Sarbjit sangrurvi ਦੀ ਰਚਨਾ। ਲਾਈਨਾਂ 'ਚ ਲੱਗ ਕੇ ਬੜਾ ਆਨੰਦ ਆਉਂਦਾ ਏ, ਕਰਦਾ ਏ ਗੱਲਾਂ ਕੋਈ ਨਾਮ ਤੇ ਆਉਂਦਾ ਏ, ਕਰਦਾ ਏ ਗੱਲਾਂ ਕੋਈ ਨਾਮ ਤੇ ਆਉਂਦਾ ਏ। ਲਾਈਨਾਂ 'ਚ ਲੱਗ ਕੇ ਆਨੰਦ ਬੜਾ ਆਉਂਦਾ ਏ, ਲਾਈਨਾਂ 'ਚ ਲੱਗ ਕੇ ਆਨੰਦ ਬੜਾ ਆਉਂਦਾ ਏ। ਕਰਦਾ ਏ ਗੱਲਾਂ ਕੋਈ ਨਾਮ ਤੇ ਆਉਂਦਾ ਏ, ਕਰਦਾ ਏ ਗੱਲਾਂ ਕੋਈ ਕੋਈ ਨਾਮ ਤੇ ਆਉਂਦਾ ਏ। ਮਾਰੇ ਠੱਗੀਆਂ ਜਹਾਨੀ ਕੋਈ ਸੱਚੇ ਦਰਬਾਰ ਮਾਰਦਾ, ਹੰਕਾਰੀ ਬੰਦਾ ਦੇਖੋ ਕਿਵੇਂ ਦਾਤੇ ਨੂੰ ਹੈ ਵਿਸਾਰਦਾ। ਮਾਰੇ ਠੱਗੀਆਂ ਜਹਾਨੀ ਕੋਈ ਸੱਚੇ ਦਰਬਾਰ ਮਾਰਦਾ, ਹੰਕਾਰੀ ਬੰਦਾ ਦੇਖੋ ਕਿਵੇਂ ਦਾਤੇ ਨੂੰ ਹੈ ਵਿਸਾਰਦਾ।